ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ tasty maggi. Maggi ਬਣਾਉਣ ਵਾਸਤੇ ਆਪਾਂ ਯੀਪੀ ਮੈਗੀ ਤੇ ਨੈਸਲੇ ਵਾਲੀ ਮੈਗੀ ਦੋਨਾਂ ਨੂੰ ਇਕੱਠਿਆਂ ਨੂੰ ਕਰਕੇ ਬਹੁਤ ਵਧੀਆ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਪਾਉਣ ਵਾਸਤੇ ਆਪਾਂ ਲਵਾਂਗੇ ਹਰੀਆਂ ਮਿਰਚਾਂ ਤਿੰਨ ਚਾਰ, ਸ਼ਿਮਲਾ ਮਿਰਚ ਬਰੀਕ ਕੱਟੀ ਹੋਈ, ਟਮਾਟਰ ਤੇ ਨਾਲ ਹੀ ਆਲੂ ਤੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਤੇ ਬਹੁਤ ਵਧੀਆ ਆਪਾਂ ਮੈਗੀ ਨੂੰ ਬਣਾ ਕੇ ਤਿਆਰ ਕਰਨੀ ਹੈ ਤੇ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਹਾਂ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਇੱਕ ਕੜਛੀ ਤੇਲ ਦੀ, ਸਰ੍ਹੋਂ ਦੇ ਤੇਲ ਦੀ। ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਕੱਟੇ ਹੋਏ ਪਿਆਜ਼, ਠੀਕ ਆ ਜੀ। ਤੁਸੀਂ ਜ਼ਿਆਦਾ ਨਹੀਂ ਪਾਣੇ ਹੈਗੇ, ਸਿਰਫ ਆਪਾਂ ਦੋ ਹੀ ਪਿਆਜ਼ ਪਾਵਾਂਗੇ। ਪੰਜ ਪੈਕਟ ਆਪਣੇ ਕੋਲੇ ਮੈਗੀ ਦੇ ਤੇ ਦੋ ਪਾਵਾਂਗੇ ਆਪਾਂ ਪਿਆਜ਼ ਕੱਟੇ ਹੋਏ। ਇਹ ਪਿਆਜ਼ ਆਪਾਂ ਵੱਡੇ ਸਾਈਜ਼ ਦੇ ਲਏ ਆ, ਠੀਕ ਆ ਜੀ, ਤਾਂ ਕਿ ਪੰਜ ਜਣਿਆਂ ਦੇ ਲਈ ਬਹੁਤ ਵਧੀਆ ਮੈਗੀ ਬਣ ਕੇ ਇਹ ਤਿਆਰ ਹੋ ਜਾਂਦੀ ਹੈ। ਆਪਾਂ ਤੁਹਾਨੂੰ ਨਾਲ ਨਾਲ ਸਾਰਾ ਦੱਸਾਂਗੇ। ਤੇ ਹੁਣ ਆਪਾਂ ਪਾਈਆਂ ਇਹਦੇ ਵਿੱਚ ਦੋ ਤਿੰਨ ਕੱਟੀਆਂ ਹੋਈਆਂ ਲਾਲ ਮਿਰਚਾਂ। ਤੁਸੀਂ ਜ਼ਿਆਦਾ ਤਿੱਖਾ ਖਾਂਦੇ ਹੋ ਤਾਂ ਤੁਸੀਂ ਤਿੰਨ ਚਾਰ ਮਿਰਚਾਂ ਐਡ ਕਰ ਸਕਦੇ ਹੋ, ਜੇ ਤੁਸੀਂ ਘੱਟ ਖਾਂਦੇ ਤਾਂ ਤੁਸੀਂ ਮਿਰਚ ਨੂੰ ਘੱਟ ਵੀ ਪਾ ਸਕਦੇ ਹੋ। ਲਓ ਜੀ, ਇੱਕ ਮਿੰਟ ਲਈ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਆਪਣੇ ਪਿਆਜ਼ਾਂ ਦਾ ਕੱਚਾਪਨ ਖਤਮ ਹੋ ਜੇ। ਤੇ ਬਹੁਤ ਵਧੀਆ ਆਪਾਂ ਇਸ ਤਰੀਕੇ ਨਾਲ ਮੈਗੀ ਨੂੰ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ। ਲਓ ਜੀ, ਤੇ ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ ਆਲੂਆਂ ਨੂੰ ਐਡ। ਇਹ ਆਪਣੇ ਕੋਲ ਦੋ ਆਲੂ ਸੀ, ਠੀਕ ਆ ਜੀ, ਉਹ ਵੀ ਵੱਡੇ ਸਾਈਜ਼ ਦੇ, ਤੇ ਇਹਨੂੰ ਬਿਲਕੁਲ ਆਪਣਾ ਪਤਲਾ ਪਤਲਾ ਕੱਟਿਆ ਸੀ। ਤੇ ਨਾਲ ਹੀ ਪਾ ਦਾਂਗੇ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ। ਲਓ ਜੀ, ਦੋ ਤਿੰਨ ਆਪਾਂ ਕੱਟੀਆਂ ਨੇ ਇਹ ਸ਼ਿਮਲਾ ਮਿਰਚ ਤੇ ਦੋ ਕੱਟੇ ਸੀ ਵੱਡੇ ਪਿਆਜ਼। ਇਹਨਾਂ ਸਾਰਿਆਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਮਸਾਲੇ ਦੇ ਵਿੱਚ ਤੇ ਬਹੁਤ ਵਧੀਆ ਇਹਨੂੰ ਆਪਾਂ ਤਿਆਰ ਕਰਨੀ ਹੈ। ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾਇਓ। ਨਾਲ ਹੀ ਪਾਤਾ ਆਪਾਂ ਹੁਣ ਇਹਦੇ ਵਿੱਚ ਇੱਕ ਚਮਚਾ ਨਮਕ ਦਾ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਇਓ, ਠੀਕ ਹੈ ਜੀ। ਉਹ ਆਪਾਂ ਇਸ ਕਰਕੇ ਪਹਿਲਾਂ ਪਾਇਆ ਕਿ ਆਪਣੇ ਪਿਆਜ਼, ਆਲੂ ਤੇ ਸ਼ਿਮਲਾ ਮਿਰਚ ਬਹੁਤ ਛੇਤੀ ਭੁੰਨ ਕੇ ਤਿਆਰ ਹੋ ਜਾਣਗੇ ਤੇ ਬਿਲਕੁਲ ਵੀ ਕੜਾਹੀ ਦੇ ਨਾਲ ਨਹੀਂ ਲੱਗਣਗੇ। ਜੇ ਆਪਾਂ ਸਿੱਧਾ ਮਸਾਲਾ ਭੁੰਨਦੇ ਹਾਂ ਤੇ ਕਈ ਵਾਰੀ ਉਹ ਕੜਾਹੀ ਦੇ ਨਾਲ ਐਡ ਹੋ ਜਾਂਦਾ, ਤੇ ਇਸ ਲਈ ਆਪਾਂ ਉਹਦੇ ਵਿੱਚ ਨਮਕ ਐਡ ਕਰਦੇ ਹਾਂ। ਤੇ ਨਾਲ ਹੀ ਪਾਤੇ ਆਪਾਂ ਕੱਟੇ ਹੋਏ ਦੋ ਟਮਾਟਰ। ਤੇ ਹੁਣ ਆਪਾਂ ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਭੁੰਨਣਾ ਤਾਂ ਕਿ ਇਹਦਾ ਕੱਚਾਪਣ ਬਿਲਕੁਲ ਖਤਮ ਹੋ ਜੇ ਤੇ ਬਹੁਤ ਵਧੀਆ ਆਪਣੀ ਮੈਗੀ ਬਣ ਕੇ ਤਿਆਰ ਹੋਵੇ ਤੇ ਬਹੁਤ ਹੀ ਜ਼ਿਆਦਾ ਟੇਸਟੀ। ਇਸ ਤਰੀਕੇ ਨਾਲ ਜੇ ਤੁਸੀਂ ਇੱਕ ਵਾਰੀ ਬਣਾਓਗੇ ਨਾ, ਤੁਸੀਂ ਬਾਰ-ਬਾਰ ਬਣਾਓਗੇ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਸਾਰਾ ਸਮਾਨ ਨਾਲ ਨਾਲ ਦੱਸਦਾ। ਕਈ ਵਾਰ ਬੱਚੇ ਇਕੱਲੇ ਵੀ ਬੈਠ ਕੇ ਇਹਨੂੰ ਬਣਾ ਸਕਦੇ ਆ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਸ ਟਾਈਮ ਪਾਵਾਂਗੇ ਇੱਕ ਦੋ ਮਿੰਟਾਂ ਬਾਅਦ ਇਹਦੇ 'ਚ ਪਾਵਾਂਗੇ ਮੈਗੀ ਮਸਾਲੇ। ਆਪਣੇ ਕੋਲ ਜਿੰਨੀ ਮੈਗੀ ਸੀ ਪੰਜਾਂ ਦੇ ਪੈਕਟਾਂ ਦੇ ਵਿੱਚ ਤੇ ਪੰਜ ਹੀ ਆਪਾਂ ਇਹਦੇ ਵਿੱਚ ਉਹਨਾਂ ਦੇ ਮਸਾਲੇ ਪਾ ਕੇ ਤਿਆਰ ਕਰਾਂਗੇ, ਠੀਕ ਹੈ ਜੀ। ਪੰਜਾਂ ਪੈਕਟਾਂ ਦਾ ਆਪਾਂ ਮਸਾਲਾ ਪਾ ਕੇ ਤਿਆਰ ਕੀਤਾ ਹੈ, ਕਿਉਂਕਿ ਮਸਾਲੇ ਦੇ ਨਾਲ ਸਿਰ ਤੇ ਹੀ ਤਾਂ ਮੈਗੀ ਹੈ, ਬਹੁਤ ਜ਼ਿਆਦਾ ਟੇਸਟੀ ਲੱਗਣੀ ਹੈ। ਤੇ ਹੁਣ ਆਪਾਂ ਪਾਵਾਂਗੇ ਚੌਥਾ ਹਿੱਸਾ ਇਹਦੇ ਵਿੱਚ ਹਲਦੀ ਦਾ ਤੇ ਨਾਲ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਆਪਾਂ ਜ਼ਿਆਦਾ ਐਡ ਨਹੀਂ ਕਰਨੀ ਕਿਉਂਕਿ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕੀਤੀਆਂ। ਚੌਥਾ ਹਿੱਸਾ ਪਾਇਆ ਆਪਾਂ ਇਹਦੇ ਵਿੱਚ ਦੇਗੀ ਮਿਰਚ ਦਾ ਤਾਂ ਕਿ ਇਹਦਾ ਕਲਰ ਬਹੁਤ ਵਧੀਆ ਆਵੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਖਤਮ ਹੋ ਜੇ ਤੇ ਬਹੁਤ ਹੀ ਵਧੀਆ ਰੰਗਤ ਆਵੇ ਆਪਣੀ ਮੈਗੀ ਦੇ ਵਿੱਚ।
ਲਓ ਜੀ, ਹੁਣ ਦੇਖੋ ਤੁਸੀਂ ਕਿੰਨਾ ਵਧੀਆ ਕਲਰ ਆਇਆ ਆਪਣੀ ਮੈਗੀ ਮਸਾਲਾ ਪਾਉਣ ਨਾਲ, ਤੇ ਸਾਰੇ ਆਪਾਂ ਬਹੁਤ ਵਧੀਆ ਤਰੀਕੇ ਦੇ ਨਾਲ ਮਸਾਲਾ ਭੁੰਨ ਕੇ ਤਿਆਰ ਕੀਤਾ। ਤੇ ਇਹ ਸਾਰਾ ਮਸਾਲਾ ਆਪਾਂ ਮੀਡੀਅਮ ਗੈਸ ਤੇ ਤਿਆਰ ਕੀਤਾ, ਠੀਕ ਆ ਜੀ। ਜਦੋਂ ਵੀ ਤੁਸੀਂ ਆਲੂ ਕੱਟਣੇ, ਹਮੇਸ਼ਾ ਪਤਲੇ ਹੀ ਸਾਈਜ਼ ਦੇ ਕੱਟਣੇ ਆ, ਤਾਂ ਕਿ ਬਹੁਤ ਛੇਤੀ ਆਪਣੀ ਮੈਗੀ ਬਣ ਕੇ ਤਿਆਰ ਹੋ ਜਾਏ ਕੜਾਹੀ ਦੇ ਵਿੱਚ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਕਰਾਂਗੇ ਪਾਣੀ ਐਡ। ਪਾਣੀ ਆਪਾਂ ਤੁਹਾਨੂੰ ਮੇਜ਼ਰਮੈਂਟ ਦੇ ਹਿਸਾਬ ਨਾਲ ਦੱਸ ਦਿੰਦੇ ਹਾਂ। ਆਪਾਂ ਟੋਟਲ ਇਹਦੇ ਵਿੱਚ ਢਾਈ ਗਲਾਸ ਪਾਣੀ ਦੇ ਪਾਏ ਆ, ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਆਪਾਂ ਮੈਗੀ ਵੀ ਤਿਆਰ ਕਰਨੀ ਹੈ ਤੇ ਨਾਲ ਜਿਹੜੇ ਆਪਣੇ ਹਲਕੇ ਹਲਕੇ ਆਲੂ, ਪਿਆਜ਼ ਤੇ ਸ਼ਿਮਲਾ ਮਿਰਚ ਥੋੜ੍ਹੇ ਜਿਹੇ ਕੱਚੇ ਨੇ, ਤੇ ਉਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਐਡ ਇਸ ਕਰਕੇ ਪਹਿਲਾਂ ਕੀਤਾ ਕਿ ਸਾਰਾ ਪਾਣੀ ਉਹਨਾਂ ਨੇ ਸੋਖ ਲੈਣਾ। ਤੇ ਇਸੇ ਤਰੀਕੇ ਨਾਲ ਆਪਾਂ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪਾਇਆ ਕਿ ਜਿਵੇਂ ਜਿਵੇਂ ਆਪਣਾ ਪਾਣੀ ਸੁੱਕਦਾ ਰਹੂਗਾ, ਉਵੇਂ ਉਵੇਂ ਬਹੁਤ ਹੀ ਵਧੀਆ ਆਪਣੀ ਮੈਗੀ ਬਣ ਕੇ ਤਿਆਰ ਹੋਊਗੀ। ਲਓ ਜੀ, ਇਹਨੂੰ ਆਪਾਂ ਨਾਲ ਦੀ ਨਾਲ ਫਟਾਫਟ ਨਹੀਂ ਹਿਲਾਉਣਾ ਹੈਗਾ। ਦੋ ਮਿੰਟ ਆਪਾਂ ਇਹਨੂੰ ਢੱਕਣ ਦੇ ਕੇ ਬੰਦ ਕਰਾਂਗੇ ਤੇ ਇੱਕ ਦੋ ਮਿੰਟ ਬਾਅਦ ਆਪਾਂ ਇਹਨੂੰ ਚੈੱਕ ਕਰਦੇ ਰਹਿਣਾ, ਕਿਉਂਕਿ ਜ਼ਿਆਦਾ ਆਪਾਂ ਮੈਗੀ ਦੇ ਵਿੱਚ ਕੜਛੀ ਨੂੰ ਨਹੀਂ ਫੇਰਨਾ ਹੈਗਾ, ਬਸ ਇਸ ਤਰ੍ਹਾਂ ਹਲਕਾ ਜਿਹਾ ਕਰਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਦੁਬਾਰਾ ਫੇਰ ਇਹਨੂੰ ਢੱਕ ਦਾਂਗੇ ਇੱਕ ਮਿੰਟ ਬਾਅਦ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਮੈਗੀ ਆਪਣੀ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮੀਡੀਅਮ ਤੇ ਪਕਾ ਰਹੇ ਹਾਂ, ਠੀਕ ਹੈ ਜੀ। ਲਓ ਜੀ, ਟੋਟਲ ਆਪਾਂ ਨੂੰ ਤਿੰਨ ਚਾਰ ਮਿੰਟ ਲੱਗ ਗਏ ਸੀ ਮੈਗੀ ਨੂੰ ਬਣਾਉਣ ਤੇ, ਤੇ ਬਹੁਤ ਵਧੀਆ ਮੈਗੀ ਬਣ ਕੇ ਤਿਆਰ ਹੋਈ ਹੈ। ਇਹ ਬਿਲਕੁਲ ਵੀ ਘੁਲੀ ਨਹੀਂ ਹੈ ਕਿ ਬਹੁਤ ਵਧੀਆ ਲੰਬੀ ਲੰਬੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇਹਨੂੰ ਦੋ ਮਿੰਟ ਲਈ ਭਾਫ ਦੇ ਵਿੱਚ ਬੰਦ ਕਰਕੇ ਰੱਖ ਦਾਂਗੇ ਇਸ ਤਰੀਕੇ ਨਾਲ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਤੇ ਬਹੁਤ ਹੀ tasty maggi ਬਣ ਕੇ ਆਪਾਂ ਇਸ ਤਰੀਕੇ ਨਾਲ ਤਿਆਰ ਕੀਤੀ ਹੈ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਸਾਨੂੰ ਸਾਰਾ ਸਹੀ ਸਹੀ ਦੱਸਿਆ ਤੁਹਾਨੂੰ, ਠੀਕ ਹੈ ਜੀ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ ਤੇ ਸਾਡਾ ਵੀ ਹੌਸਲਾ ਵਧੇ ਕਿ ਤੁਸੀਂ ਸਾਡੀਆਂ ਵੀਡੀਓ ਦੇਖ ਰਹੇ ਹੋ। ਓਕੇ ਜੀ, thank you.